Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਤਾਂ ਡੋਨਾਲਡ ਟਰੰਪ ਜਦੋਂ ਦੇ ਜਿੱਤੇ ਆ ਚੋਣਾਂ, ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਵੱਲੋਂ ਵੱਡੀਆਂ ਬਿਆਨਬਾਜ਼ੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤੇ ਵੱਡੇ ਐਲਾਨ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਆ। ਤਾਂ ਹੁਣ ਇੱਕ ਨਵਾਂ ਪੰਗਾ ਪਾਤਾ ਹੈ ਡੋਨਾਲਡ ਟਰੰਪ ਨੇ। ਪਹਿਲਾਂ ਕੈਨੇਡਾ ਨੂੰ ਕਿਹਾ ਕਿ ਸਾਡੇ ਦੇਸ਼ ਦੇ ਵਿੱਚ ਰਲ ਜਾਓ, 51ਵੀਂ ਸਟੇਟ ਤੁਹਾਨੂੰ ਬਣਾ ਦਾਂਗੇ, ਤੇ ਉਸ ਤੋਂ ਬਾਅਦ ਜਿਹੜਾ ਪਨਾਮਾ ਨਹਿਰ ਤੇ ਗ੍ਰੀਨਲੈਂਡ ਟਾਪੂ ਦੇ ਬਾਰੇ ਵੱਡੀਆਂ ਗੱਲਾਂ ਕਹਿਤੀਆਂ ਤੇ ਕਿਹਾ ਕਿ ਜੇ ਸਾਨੂੰ ਗ੍ਰੀਨਲੈਂਡ ਟਾਪੂ ਤੇ ਦੂਜੇ ਪਾਸੇ ਪਨਾਮਾ ਨਹਿਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣ ਦੇ ਲਈ ਆਰਮੀ ਦਾ ਵੀ ਪ੍ਰਯੋਗ ਕਰਨਾ ਪਿਆ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਆਰਮੀ ਨੂੰ ਵੀ ਵਰਤਾਂਗੇ। ਤਾਂ ਦੱਸ ਦਈਏ ਕਿ ਗ੍ਰੀਨਲੈਂਡ ਟਾਪੂ ਨੂੰ ਲੈ ਕੇ ਲਗਾਤਾਰ ਸਿਆਸਤ ਜਿਹੜੀ ਆ ਭਖ ਚੁੱਕੀ ਹੈ ਅਮਰੀਕਾ ਦੇ ਵਿੱਚ। ਡੋਨਾਲਡ ਟਰੰਪ ਨੇ ਜਦੋਂ ਦਾ ਇਹ ਐਲਾਨ ਕੀਤਾ ਕਿ ਗ੍ਰੀਨਲੈਂਡ ਟਾਪੂ ਨੂੰ ਅਸੀਂ ਅਮਰੀਕਾ ਦੇ ਵਿੱਚ ਮਿਲਾਵਾਂਗੇ, ਜਦੋਂ ਮੈਂ ਸਹੁੰ ਚੁੱਕ ਲਈ, ਤਾਂ ਉਸ ਤੋਂ ਬਾਅਦ ਜਿਹੜਾ ਯੂਰਪੀ ਸੰਘ ਦੇ ਵੱਲੋਂ ਵੀ ਵੱਡੇ ਬਿਆਨ ਆਉਣੇ ਸ਼ੁਰੂ ਹੋ ਗਏ ਆ, ਚਾਹੇ ਫਰਾਂਸ ਹੋਵੇ ਜਾਂ ਫਿਰ ਡੈਨਮਾਰਕ। ਗ੍ਰੀਨਲੈਂਡ ਦੀਪ ਕੀ ਹੈ, ਤੁਹਾਨੂੰ ਦੱਸ ਦਿੰਦੇ ਕਿ ਗ੍ਰੀਨਲੈਂਡ ਜਿਹੜਾ ਟਾਪੂ ਹੈਗਾ ਉਹ ਦੁਨੀਆ ਦਾ ਸਭ ਤੋਂ ਵੱਡਾ ਟਾਪੂ ਹੈ ਗ੍ਰੀਨਲੈਂਡ, ਤੇ ਉਹ ਡੈਨਮਾਰਕ ਦੇ ਹੀ ਅਧੀਨ ਆਉਂਦਾ। ਹਾਲਾਂਕਿ ਸੁਤੰਤਰ ਦੇਸ਼ ਹੈ ਪਰ ਡੈਨਮਾਰਕ ਦੇ ਅਧੀਨ ਆਉਂਦਾ। ਜਿਵੇਂ ਆਪਾਂ ਕਹਿੰਦੇ ਹਾਂ ਕਿ ਆਟੋਨੋਮਸ ਟੈਰੀਟਰੀ ਹੈ। ਆਟੋਨੋਮਸ ਟੈਰੀਟਰੀ ਕੀ ਹੁੰਦਾ ਕਿ ਜਿਹਦੇ ਵਿੱਚ ਤੁਸੀਂ ਸੁਤੰਤਰ ਵੀ ਹੋ, ਯਾਨੀ ਕਿ ਤੁਸੀਂ ਪੂਰਨ ਤੌਰ ਤੇ ਸੁਤੰਤਰ ਨਹੀਂ ਹੋ, ਤੁਹਾਡੇ ਦੇ ਉੱਪਰ ਜਿਹੜਾ ਇੱਕ ਕਿਸੇ ਵੀ ਪੱਖ ਤੋਂ ਕਿਸੇ ਦਾ ਅਧਿਕਾਰ ਜਿਹੜਾ ਉਹ ਜ਼ਰੂਰ ਰਹੇਗਾ। ਜਿਵੇਂ ਡੈਨਮਾਰਕ ਦੇ ਅਧੀਨ ਹੁਣ ਗ੍ਰੀਨਲੈਂਡ ਆਉਂਦਾ, ਤਾਂ ਡੈਨਮਾਰਕ ਨੇ ਕਿਹਾ ਕਿ ਅਸੀਂ ਗ੍ਰੀਨਲੈਂਡ ਨੂੰ ਕਿਸੇ ਵੀ ਮਨਸ਼ਾ ਦੇ ਤਹਿਤ ਅਸੀਂ ਇਸ ਨੂੰ USA ਦਾ ਹਿੱਸਾ ਨਹੀਂ ਬਣਨ ਦਿਆਂਗੇ। ਤੇ ਦੂਜੇ ਪਾਸੇ ਜੇ ਡੋਨਾਲਡ ਟਰੰਪ ਲਗਾਤਾਰ ਅਜਿਹੀ ਬਿਆਨਬਾਜ਼ੀ ਕਰ ਰਿਹਾ ਤਾਂ ਉਸ ਦੇ ਪਿਛਲੇ ਕਾਰਨ ਵੀ ਸਾਨੂੰ ਸਮਝਣੇ ਪੈਣਗੇ, ਕਿਉਂਕਿ ਗ੍ਰੀਨਲੈਂਡ ਟਾਪੂ ਜਿਹੜਾ ਹੈਗਾ ਉਹ ਕਿਉਂ ਅਮਰੀਕਾ ਦੇ ਲਈ ਜ਼ਰੂਰੀ ਹੈ। ਤਾਂ ਡੋਨਾਲਡ ਟਰੰਪ ਦਾ ਇਹ ਮੰਨਣਾ ਹੈ, ਜੇ ਗੱਲ ਕਰੀਏ ਫੈਕਚੁਅਲ ਜੇ ਗੱਲ ਕਰੀਏ ਤਾਂ ਜਿਹੜਾ ਗ੍ਰੀਨਲੈਂਡ ਟਾਪੂ ਹੈ, ਪਹਿਲੀ ਗੱਲ ਤਾਂ ਉਹ ਦੁਨੀਆ ਦਾ ਸਭ ਤੋਂ ਵੱਡਾ ਟਾਪੂ ਹੈ, ਤੇ ਦੂਜੇ ਪਾਸੇ ਜਿਹੜੇ ਨੈਚੁਰਲ ਰਿਸੋਰਸਸ ਨੇ, ਚਾਹੇ ਉਹ ਲੀਥੀਅਮ ਹੋਵੇ, ਕਾਪਰ ਹੋਵੇ, ਤਾਂ ਉੱਥੇ ਉਹਨਾਂ ਖਣਿਜ ਪਦਾਰਥਾਂ ਦਾ ਉਹ ਭੰਡਾਰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਗ੍ਰੀਨਲੈਂਡ ਦੇ ਵਿੱਚ ਮੌਜੂਦ ਹੈ। ਤਾਂ ਖਣਿਜ ਪਦਾਰਥਾਂ ਦਾ ਭੰਡਾਰ ਕਹਿ ਸਕਦੇ ਹਾਂ, ਕੁਦਰਤੀ ਸੋਮਿਆਂ ਦਾ ਇੱਕ ਭੰਡਾਰ ਹੈ ਗ੍ਰੀਨਲੈਂਡ ਟਾਪੂ। ਤਾਂ ਡੈਨਮਾਰਕ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਡੈਨਮਾਰਕ ਦਾ ਹੀ ਇਸ ਦੇ ਉੱਪਰ ਕਬਜ਼ਾ ਰਿਹਾ, ਡੈਨਮਾਰਕ ਦੇ ਹੀ ਅਧੀਨ ਇਹ ਚੱਲਦਾ ਰਿਹਾ। ਪਰ ਹੁਣ ਉੱਥੇ ਵੀ ਜਿਹੜਾ ਹੁਣ ਗ੍ਰੀਨਲੈਂਡ ਖਿੱਤੇ ਦੇ ਵਿੱਚ ਵੀ ਕਈ ਬਾਗੀ ਸੁਰ ਉੱਠ ਚੁੱਕੇ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਗ੍ਰੀਨਲੈਂਡ ਤੋਂ ਆਜ਼ਾਦ ਹੋ, ਅਸੀਂ ਜਿਹੜਾ ਡੈਨਮਾਰਕ ਤੋਂ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ। ਪਰ ਦੂਜੇ ਪਾਸੇ ਫਰਾਂਸ ਤੇ ਦੂਜੇ ਪਾਸੇ ਡੈਨਮਾਰਕ ਲਗਾਤਾਰ ਟਰੰਪ ਨੂੰ ਘੇਰਦੇ ਨਜ਼ਰ ਆ ਰਹੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸੇ ਵੀ ਦੇਸ਼ ਨੂੰ ਸਾਡੇ ਸਰਹੱਦਾਂ ਦੇ ਉੱਪਰ ਹਮਲਾ ਨਹੀਂ ਕਰਨ ਦਿਆਂਗੇ, ਸਾਡੀ ਸੋਵਰਨਟੀ ਦਾ ਮਾਮਲਾ ਹੈ, ਸਾਡੀ ਪ੍ਰਭੂ ਸੱਤਾ ਦਾ ਮਾਮਲਾ ਹੈ। ਜੇ ਕੋਈ ਕੱਲ ਨੂੰ ਇੱਥੇ ਆ ਕੇ ਹਮਲਾ ਕਰਦਾ ਤੇ ਸਾਡੇ ਦੇਸ਼ ਦੇ ਟੁਕੜਿਆਂ ਨੂੰ ਜਿਹੜਾ ਆਪਣੇ ਵਿੱਚ ਮਿਲਾ ਕੇ ਚਲਾ ਜਾਂਦਾ ਹੈ। ਤਾਂ ਦੱਸ ਦਈਏ ਕਿ ਉਹਨੇ ਕਿਹਾ ਕਿ ਅਸੀਂ ਹਰਗਿਜ਼ ਅਜਿਹਾ ਨਹੀਂ ਕਰਨ ਦਿਆਂਗੇ। ਪਰ ਗ੍ਰੀਨਲੈਂਡ ਜਿਹੜਾ ਟਾਪੂ ਹੈ, ਜੇ ਅਮਰੀਕਾ ਕੱਲ੍ਹ ਨੂੰ ਉੱਥੇ ਕਬਜ਼ਾ ਕਰ ਲੈਂਦਾ ਤਾਂ ਉਸ ਨੂੰ ਰਸ਼ੀਆ ਤੇ ਚਾਈਨਾ ਦੇ ਉੱਪਰ ਵੀ ਜਿਹੜਾ ਨਿਗਾਹ ਰੱਖਣੀ ਸੌਖੀ ਹੋ ਜਾਊਗੀ, ਤੇ ਨਾਲ ਹੀ ਉਸ ਦਾ ਇੱਕ ਹੋਰ ਜਿਹੜਾ ਹੱਲ ਹੈ ਉਹ ਹੋ ਸਕਦਾ ਕਿ ਉਹ ਯੂਰਪੀ ਸੰਘ ਦੇ ਯੂਰਪੀਅਨ ਜਿਹੜੇ ਦੇਸ਼ ਨੇ ਉਹਨਾਂ ਦੇ ਨੇੜੇ ਹੋ ਜਾਊਗਾ, ਬੇਹੱਦ ਕਰੀਬ ਹੋ ਜਾਊਗਾ। ਜੇ ਗੱਲ ਕਰੀਏ ਪੁਰਾਣੇ ਸਮੇਂ 'ਚ ਤਾਂ ਲਗਾਤਾਰ ਗ੍ਰੀਨਲੈਂਡ ਨੂੰ ਲੈ ਕੇ ਕਈ ਪੁਰਾਣੇ ਰਾਸ਼ਟਰਪਤੀ ਬਿਆਨਬਾਜ਼ੀਆਂ ਅਮਰੀਕਾ ਦੇ ਕਰਦੇ ਰਹੇ ਨੇ ਕਿ ਇਹ ਸਾਨੂੰ ਚਾਹੀਦਾ। ਤੁਸੀਂ ਯਾਦ ਕਰੋ, ਜਦੋਂ ਵੈਸਟ ਇੰਡੀਜ਼ ਦੇ ਵਿੱਚ ਇੱਕ ਟਾਪੂ ਹੁੰਦਾ, ਉਸ ਨੂੰ ਆਪਣੇ ਦੇਸ਼ ਦੇ ਵਿੱਚ ਮਿਲਾ ਲਿਆ ਜਾਂਦਾ ਹੈ ਅਮਰੀਕਾ ਦੇ ਵੱਲੋਂ। ਤਾਂ ਲਗਾਤਾਰ ਕਈ ਆਈਲੈਂਡ ਜਿਹੜੇ ਆ ਅਮਰੀਕਾ ਨੇ ਆਪਣੇ ਦੇਸ਼ ਦੇ ਵਿੱਚ ਮਿਲਾਏ। ਕਿਉਂ ਮਿਲਾਏ? ਕਿਉਂਕਿ ਅਮਰੀਕਾ ਚਾਹੁੰਦਾ ਕਿ ਸਾਡਾ ਦੇਸ਼ ਪੂਰੀ ਦੁਨੀਆ ਦੇ ਉੱਪਰ ਰਾਜ ਕਰੇ ਤੇ ਜਿਸ ਦੇ ਲਈ ਸਾਨੂੰ ਹਰੇਕ ਜਿਹੜੇ ਟਾਪੂ ਨੇ ਉਹਨਾਂ ਦੇ ਉੱਪਰ ਆਪਣੀ ਮਿਲਟਰੀ ਅਸੀਂ ਸਥਾਪਿਤ ਕਰ ਦਈਏ, ਉੱਥੇ ਮਿਲਟਰੀ ਜਿਹੜੀ ਹੈ ਉੱਥੇ ਬਿਠਾ ਦਈਏ ਤੇ ਮਿਲਟਰੀ ਦਾ ਇੱਕ ਵੱਡਾ ਉੱਥੇ ਤਾਮਾ ਝਾਮਾ ਕ੍ਰੀਏਟ ਕਰ ਦਈਏ। ਇਹ ਆਈਲੈਂਡ ਜਿਹੜੇ ਆ ਉਹ ਵਰਤਦਾ ਆਪਣੀ ਮਿਲਟਰੀ ਦੀ ਪ੍ਰੈਸੈਂਸ ਵਧਾਉਣ ਦੇ ਲਈ। ਤਾਂ ਦੱਸ ਦਈਏ ਕਿ ਹੁਣ ਗ੍ਰੀਨਲੈਂਡ ਟਾਪੂ ਨੂੰ ਲੈ ਕੇ ਡੋਨਾਲਡ ਟਰੰਪ ਵੱਡੇ ਬਿਆਨ ਦੇ ਰਿਹਾ। ਡੋਨਾਲਡ ਟਰੰਪ ਦਾ ਕਹਿਣਾ ਕਿ ਅਸੀਂ ਪਨਾਮਾ ਨਹਿਰ ਵੀ ਆਪਣੇ ਨਾਲ ਮਿਲਾਉਣੀ ਹੈ ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਉਸਨੇ ਸਿਕਿਉਰਿਟੀ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਗ੍ਰੀਨਲੈਂਡ ਸਾਨੂੰ ਕਿਸੇ ਵੀ ਹਾਲਤ ਦੇ ਵਿੱਚ ਚਾਹੀਦਾ, ਜੇ ਸਾਨੂੰ ਆਰਮੀ ਦਾ ਵੀ ਵਰਤੋਂ ਕਰਨੀ ਪਵੇ ਤਾਂ ਅਸੀਂ ਆਰਮੀ ਨੂੰ ਵੀ ਵਰਤਾਂਗੇ ਕਬਜ਼ਾ ਲੈਣ ਦੇ ਲਈ ਪਨਾਮਾ ਨਹਿਰ ਦੇ ਉੱਪਰ ਔਰ ਦੂਜੇ ਪਾਸੇ ਗ੍ਰੀਨਲੈਂਡ ਦੇ ਉੱਪਰ। ਤਾਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਇਹ ਇੰਨਾ ਸੌਖਾ ਹੈ, ਡੋਨਾਲਡ ਟਰੰਪ ਅਜਿਹਾ ਕਰ ਸਕਦਾ ਹੈ, ਕਿਉਂਕਿ ਲਗਾਤਾਰ ਯੂਰਪੀ ਸੰਘ ਇੱਕ ਪਾਸੇ ਜਿਹੜਾ ਵਿੱਥ ਕੱਢ ਕੇ ਖੜਾ ਹੈ। ਯੂਰਪੀ ਸੰਘ ਨੇ ਸਿੱਧਾ ਕਿਹਾ, ਚਾਹੇ ਫਰਾਂਸ ਦੇਸ਼ ਹੋਵੇ ਜਾਂ ਫਿਰ ਡੈਨਮਾਰਕ ਹੋਵੇ, ਉਹਨਾਂ ਨੇ ਕਿਹਾ ਕਿ ਅਸੀਂ ਗ੍ਰੀਨਲੈਂਡ ਨੂੰ ਕਿਸੇ ਵੀ ਹਾਲਤ ਦੇ ਵਿੱਚ ਜਾਣ ਨਹੀਂ ਦਿਆਂਗੇ, ਕਿਉਂਕਿ ਗ੍ਰੀਨਲੈਂਡ ਬਹੁਤ ਜ਼ਿਆਦਾ ਇੱਕ ਰਿਚ ਟਾਪੂ ਹੈ, ਬਹੁਤ ਜ਼ਿਆਦਾ ਉੱਥੇ ਜੇ ਗੱਲ ਕਰੀਏ ਖਣਿਜ ਪਦਾਰਥ, ਨੈਚੁਰਲ ਰਿਸੋਰਸਸ ਜਿਹੜੇ ਆ ਉੱਥੇ ਪਾਏ ਜਾਂਦੇ ਆ ਔਰ ਇਹ ਇੱਕ ਆਟੋਨੋਮਸ ਟੈਰੀਟਰੀ ਹੈ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, ਕਿਉਂਕਿ ਡੈਨਮਾਰਕ ਲਗਾਤਾਰ ਡੈਨਮਾਰਕ ਦਾ ਜਿਹੜਾ ਇਸ ਦੇ ਉੱਪਰ ਕਬਜ਼ਾ ਵੀ ਰਿਹਾ ਹੈਗਾ ਔਰ ਹਾਲਾਂਕਿ ਇੱਕ ਸੁਤੰਤਰ ਦੇਸ਼ ਵੀ ਹੈ ਸੁਤੰਤਰ ਤੌਰ ਤੇ, ਪਰ ਦੂਜੇ ਪਾਸੇ ਕੁਝ ਗੱਲਾਂ ਨੂੰ ਲੈ ਕੇ ਜਿਹੜਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਕੁਝ ਕਲਚਰ ਨੂੰ ਲੈ ਕੇ ਇੱਥੇ ਜ਼ਰੂਰ ਫਰਕ ਹੈ, ਇੱਥੋਂ ਦੇ ਲੋਕਾਂ ਦੇ ਵਿੱਚ ਫਰਕ ਹੈ। ਜਿਵੇਂ ਰਸ਼ੀਆ ਯੂਕਰੇਨ ਦੇ ਕੁਝ ਹਿੱਸਿਆਂ ਨੂੰ ਮੰਨਦਾ ਕਿ ਇਹ ਸਾਡਾ ਹੈ, ਜਾਂ ਦੂਜੇ ਪਾਸੇ ਕੱਲ੍ਹ ਨੂੰ ਜਿਹੜਾ ਕਿਤੇ ਨਾ ਕਿਤੇ ਉਹ ਜਿਹੜੇ ਲੋਕ ਨੇ, ਜਿਹੜੇ ਯੂਕਰੇਨ ਦੇ ਜਿਹੜੇ ਲੋਕ ਨੇ, ਉਹ ਵੀ ਕਿਤੇ ਨਾ ਕਿਤੇ ਇਹ ਗੱਲ ਕਹਿ ਸਕਦੇ ਆ ਕਿ ਅਸੀਂ ਰਸ਼ੀਆ ਦੇ ਵਿੱਚ ਹੀ ਜਾਣਾ, ਜਿਨ੍ਹਾਂ ਦੇ ਉੱਪਰ ਰਸ਼ੀਆ ਲਗਾਤਾਰ ਹੱਕ ਜਮਾਉਂਦਾ ਰਿਹਾ। ਤਾਂ ਦੱਸ ਦਈਏ ਕਿ ਹੁਣ ਜੀਓਪੋਲਿਟਿਕਸ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਹਲਚਲ ਜੀਓਪੋਲਿਟਿਕਸ ਦੇ ਵਿੱਚ ਹੋ ਰਹੀ ਹੈ, ਖਾਸ ਤੌਰ ਤੇ ਜਦੋਂ ਡੋਨਾਲਡ ਟਰੰਪ।